ਪਹਿਲਾਂ ਰਿਵਾਜ ਹੀ ਸੀ ਕਿ ਵਿਆਹੁਤਾ ਕੁੜੀ ਜਾਂ ਨਵੀਂ ਆਈ ਨੂੰਹ ਦਾ ਦਾਜ ਦਾ ਸਮਾਨ ਦਿਖਾਉਣ ਦਾ ਸਾਨੂੰ ਬੜਾ ਹੀ ਚਾਅ ਹੁੰਦਾ ਸੀ, ਜੇ ਕਿਸੇ ਘਰ ਵਿਆਹ ਹੁੰਦਾ, ਖਾਸ ਕਰਕੇ ਮੁੰਡੇ ਦਾ, ਕਿਉਂਕਿ ਉਸ ਘਰ ਦੀ ਨੂੰਹ ਨੇ ਦਾਜ ਵਿੱਚ ਨਵੇਂ ਨਮੂਨੇ ਲਿਆਉਣੇ ਹੁੰਦੇ ਸੀ। ਫਿਰ ਸਾਰੇ ਵਿਹੜੇ ਦੀਆਂ ਕੁੜੀਆਂ ਬੁੜੀਆਂ ਨੇ ਉਸ ਘਰ ਨਵੀਂ ਵਹੁਟੀ ਦਾ ਸਮਾਨ ਵੇਖਣ ਜ਼ਰੂਰ ਜਾਣਾ ਤੇ ਜੋ ਚੀਜ਼ ਵੱਖਰੀ ਹੁੰਦੀ, ਉਸ ਵਰਗੀ ਅਸੀਂ ਆਪ ਵੀ ਬਣਾਉਣੀ। ਇੱਕ ਵਾਰ ਦੀ ਗੱਲ ਹੈ, ਸਾਡੇ ਗੁਆਂਢ 'ਚ ਵਿਆਹ ਹੋਇਆ ਕਿਸੇ ਮੁੰਡੇ ਦਾ। ਉਹਨਾਂ ਦੇ ਘਰੋਂ ਉਹਨਾਂ ਦੇ ਕੰਮ ਵਾਲੀ ਸਾਰੇ ਗੁਆਂਢ ਨੂੰ ਸੱਦਾ ਦੇ ਕੇ ਗਈ ਸਮਾਨ ਵੇਖਣ ਦਾ। ਅਸੀਂ ਸਾਰੇ ਵਿਹੜੇ ਦੀਆਂ ਕੁੜੀਆਂ ਬੁੜੀਆਂ ਇਕੱਠੀਆਂ ਹੋ ਕੇ ਗਈਆਂ ਸਮਾਨ ਵੇਖਣ ਲਈ। ਉਸ ਵਹੁਟੀ ਕੋਲ, ਜੋ ਰਿਸ਼ਤੇ ਵਿੱਚ ਮੇਰੀ ਭਾਬੀ ਲੱਗਦੀ ਸੀ, ਇੱਕ ਬੈੱਡਾਂ ਦੀ ਚਾਦਰ ਕੱਢੀ ਹੋਈ, ਬਹੁਤ ਹੀ ਭਾਰੀ ਕਢਾਈ ਮੈਨੂੰ ਬਹੁਤ ਪਸੰਦ ਆਈ। ਮੈਂ ਪੁੱਛ ਹੀ ਲਿਆ, ਭਾਬੀ, ਆਹ ਕਿਵੇਂ ਕੱਢੀ ਐ ਤੁਸੀਂ? ਆਪ ਕੱਢੀ ਐ? ਮੈਨੂੰ ਦੱਸਣਾ, ਮੈਂ ਵੀ ਇਵੇਂ ਦੀ ਚਾਦਰ ਕੱਢਾਂਗੀ। ਭਾਬੀ ਨੇ ਕਿਹਾ, ਹਾਂ, ਮੈਂ ਹੀ ਕੱਢੀ ਐ, ਦੱਸ ਦੇਵਾਂਗੀ, ਕੋਈ ਗੱਲ ਨਹੀਂ, ਤੁਸੀਂ ਚਾਦਰ ਲੈ ਆਇਓ। ਮੈਨੂੰ ਮੰਮੀ ਨੇ ਕਈ ਦਿਨਾਂ ਬਾਅਦ ਚਾਦਰ ਤੇ ਰੀਲਾਂ ਲਿਆ ਦਿੱਤੀਆਂ, ਕਿਉਂਕਿ ਮੇਰੀ ਜਿੱਦ ਸੀ ਉਹੋ ਜਿਹੀ ਚਾਦਰ ਕੱਢਣ ਦੀ। ਜਦੋਂ ਮੈਂ ਭਾਬੀ ਕੋਲ ਚਾਦਰ ਦਾ ਡਿਜ਼ਾਈਨ ਪੁੱਛਣ ਗਈ ਤਾਂ ਭਾਬੀ ਆਲ ਮਟੋਲ ਜਿਹਾ ਕਰਨ ਲੱਗੀ। ਮੈਂ ਕਿਹਾ, ਭਾਬੀ, ਇੱਕ ਵਾਰ ਦੱਸ ਦਿਓ, ਬਾਕੀ ਤਾਂ ਮੈਂ ਆਪੇ ਕੱਢ ਲਵਾਂਗੀ। ਪਰ ਭਾਬੀ ਦੱਸ ਨਹੀਂ ਸੀ ਰਹੀ। ਮੇਰੇ ਬਾਰ-ਬਾਰ ਕਹਿਣ ਤੇ ਭਾਬੀ ਨੇ ਕਿਹਾ, ਇਹ ਚਾਦਰ ਤਾਂ ਮੈਨੂੰ ਸਾਡੇ ਘਰ ਦੇ ਹਾਰੇ ਕੋਲ ਬਹਿ ਕੇ ਹੀ ਕੱਢਣੀ ਆਉਂਦੀ ਹੈ। ਮੈਂ ਕਿਹਾ, ਇਵੇਂ ਕਿਵੇਂ ਹੋ ਜਾਂਦਾ ਹੈ ਕਿ ਹੋਰ ਕਿਤੇ ਆਵੇ ਹੀ ਨਾ। ਮੈਂ ਘਰ ਆ ਗਈ। ਘਰ ਆ ਕੇ ਜਦੋਂ ਮੈਂ ਮਾਂ ਨੂੰ ਸਾਰੀ ਗੱਲ ਦੱਸੀ ਤਾਂ ਮੰਮੀ ਹੱਸਣ ਲੱਗ ਪਏ। ਮੈਨੂੰ ਕਹਿਣ ਲੱਗੇ ਕਿ ਪੁੱਤ, ਇਸ ਤਰ੍ਹਾਂ ਹੀ ਹੁੰਦਾ ਹੈ, ਉਹ ਚਾਦਰ ਕਿਸੇ ਹੋਰ ਨੇ ਕੱਢੀ ਹੋਊ ਪੁੱਤ, ਤੇਰੀ ਭਾਬੀ ਨੇ ਨਹੀਂ ਕੱਢੀ ਹੋਣੀ ਉਹ, ਤਾਂ ਹੀ ਬਹਾਨਾ ਲਾਉਂਦੀ ਹੈ। ਮੈਂ ਸਾਰੀ ਗੱਲ ਸਮਝ ਗਈ। ਫਿਰ ਮੇਰੀ ਮਾਂ ਨੇ ਉਸ ਚਾਦਰ ਦਾ ਡਿਜ਼ਾਈਨ ਲਾਹ ਕੇ ਦਿੱਤਾ ਮੈਨੂੰ, ਪਰ ਮੈਂ ਉਹ ਚਾਦਰ ਕੱਢ ਕੇ ਹਟੀ ਤੇ ਅੱਜ ਵੀ ਮੇਰੇ ਕੋਲ ਏ। ਬਹੁਤ ਸਾਰਾ ਵੱਡਾ ਭਾਰਾ ਡਿਜ਼ਾਈਨ ਹੈ, ਲਾਉਣ ਨੂੰ ਜੀਅ ਨਹੀਂ ਕਰਦਾ। ਕੁਲਵਿੰਦਰ ਕੌਰ ਦੀ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ? ਤੁਸੀਂ ਵੀ ਆਪਣੇ ਪੁਰਾਣੀਆਂ ਯਾਦਾਂ ਨੂੰ ਸ਼ੇਅਰ ਜ਼ਰੂਰ ਕਰੋ ਜੀ, ਤੇ ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।